ਮੇਰਾ ਨਾਮ ਯੋਗੇਸ਼ ਕੁਮਾਰ ਹੈ ਜੀ।
ਉਹ ਕੀ ਘਟਨਾ ਹੋਈ?
ਮੈਂ ਇਸ ਸਾਈਡ ਤੋਂ ਆ ਰਿਹਾ ਬਿਲਕੁਲ ਸਲੋ, ਪਿੱਛੋਂ ਟਰੱਕ ਆਇਆ ਬੜੀ ਤੇਜ਼, ਉਹਨੇ ਵਿੱਚ ਲਿਆ ਕੇ ਗੱਡੀ ਮਾਰਤੀ। ਸ਼ੁਕਰ ਕਰੋ ਮੇਰਾ ਬਚਾਅ ਹੋ ਗਿਆ। ਮੈਂ ਇਧਰੋਂ ਆ ਰਿਹਾ ਸੀਗਾ ਹਾਜੀਪੁਰ ਵਾਲੀ ਸਾਈਡ ਤੋਂ, ਤਲਵਾੜੇ ਵਾਲੀ ਸਾਈਡ ਜਾ ਰਿਹਾ ਸੀਗਾ।
ਤੇ ਇਹ ਘਟਨਾ ਕੀ ਹੋਈ? ਕਿੱਥੇ ਵੱਜੀ ਘਟਨਾ ਪੈ
ਤੇ ਹਾਜੀਪੁਰ ਬੱਸ ਸਟੈਂਡ ਤੇ।
ਨੁਕਸਾਨ ਕਿੰਨਾ ਹੋਇਆ?
ਤੁਹਾਡੇ ਸਾਹਮਣੇ ਇਹ ਦੇਖੋ, ਗੱਡੀ ਸਾਰੀ ਟੁੱਟ ਗਈ, ਮੇਰਾ ਬਚਾਅ ਹੋ ਗਿਆ ਫਿਰ ਵੀ। ਮੈਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਗੱਡੀ ਟੁੱਟੀ ਹੈ ਮੇਰੀ ਸਾਰੀ।
ਜਤਿੰਦਰ ਕੁਮਾਰ।
ਇਹ ਜਿਹੜੀ ਗੱਡੀ ਲੱਗੀ ਹੈ, ਕੀ ਘਟਨਾ ਕੀ ਕੀ ਹੋਇਆ?
ਬਾਜ਼ਾਰ 'ਚ ਜਿੱਦਾਂ ਰਸ ਰਹਿੰਦਾ ਹੀ, ਇੱਥੇ ਸਾਰੇ ਆਪਣੇ ਹਿਸਾਬ ਨਾਲ ਹੀ ਚੱਲਦੇ ਆ। ਕੋਈ ਇੰਨੀ ਤੇਜ਼ ਵੀ ਨਹੀਂ ਜਿਹੜੇ ਕਹਿੰਦੇ ਸਪੀਡ 'ਚ ਹੁੰਦੀ ਗੱਡੀ। ਬ- ਹਾਂ, ਓਵਰਟੇਕ ਜ਼ਰੂਰ ਕੀਤਾ, ਇਹ ਵੀ ਨਾਲ ਤੁਰੇ ਅੱਗੇ ਗੱਡੀਆਂ, ਮੈਂ ਬ੍ਰੇਕ ਵਿੱਚ ਬ੍ਰੇਕਾਂ ਆਪਾਂ ਦੋਨਾਂ ਨੇ ਮਾਰਤੀਆਂ ਤੇ ਇੰਨਾ ਬਚਾਅ ਹੋ ਗਿਆ।
ਤੁਸੀਂ ਕਿੱਥੋਂ ਨਹੀਂ, ਹੁਣ ਤੁਸੀਂ ਆਪਣੇ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀਗੇ?
ਮੁਕੇਰੀਆਂ ਤੋਂ ਆ ਰਹੇ ਤੁਸੀਂ ਦੋਨਾਂ ਦੀ ਸਾਡੀ।
ਗਲਤੀ ਦੋਵੇਂ ਗਲਤੀ ਮੰਨਦੇ ਹੋ?
ਹਾਂ।
ਇਹ ਜੀ ਇੱਕ ਸਵਿਫਟ ਗੱਡੀ ਸੀ ਤੇ ਇੱਕ ਵੱਡਾ ਟਿੱਪਰ ਹੈ ਬਜਰੀ ਵਾਲਾ। ਇਹ ਜਾ ਰਹੇ ਸੀ ਆਪਣਾ ਤਲਵਾੜਾ ਸਾਈਡ ਨੂੰ ਦੋਨੋਂ ਜਣੇ, ਦੋਨੋਂ ਗੱਡੀਆਂ ਹੀ। ਤੇ ਥੋੜਾ ਟਿੱਪਰ ਜਿਹੜਾ ਹੈ ਉਹ ਅਹ, ਜੋ ਬ੍ਰੇਕ ਵੱਜਣ ਕਰਕੇ ਸਾਈਡ ਨੂੰ ਹੋ ਗਿਆ ਥੋੜਾ ਜਿਹਾ, ਪਿੱਛੋਂ ਨਾਲ ਗੱਡੀ ਉਹਦੇ ਲੱਗੀ ਇਸ ਡਿਜ਼ਾਇਰ ਗੱਡੀ। ਅਗਲੀ ਕਾਰਵਾਈ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੀ ਜੋ- ਜੋ ਵੀ ਹੋਏਗੀ ਅਗਲੀ ਕਾਰਵਾਈ ਕਰਾਂਗੇ।
ਸਰ, ਕੋਈ ਜਾਨੀ ਨੁਕਸਾਨ?
ਨਹੀਂ, ਬਚਾਏ ਜੀ, ਬਿਲਕੁਲ ਬਚਾਏ ਦੋਨੋਂ, ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ। ਗੱਡੀ ਸਵਿਫਟ ਦਾ ਥੋੜਾ ਨੁਕਸਾਨ ਹੋ ਗਿਆ। ਇਹਨਾਂ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਜੋ- ਜੋ ਵੀ ਬਣਦੀ ਕਾਰਵਾਈ ਕਰਾਂਗੇ।